ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਸ਼ਾਮ ਤੋਂ ਲੈ ਕੇ ਰਾਤ ਪੰਜਾਬ ਦੇ ਮੌਸਮ ਦੇ ਹਾਲਾਤ, ਸ਼ਾਮ ਪੰਜ ਵਜੇ ਤੋਂ ਲੈ ਕੇ ਰਾਤ ਅੱਠ ਵਜੇ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਕੀ ਕੀ ਹਾਲਾਤ ਬਣੇ ਹੋਏ ਨੇ, ਕਿਉਂਕਿ ਲਗਾਤਾਰ ਅਗਰ ਦੇਖਿਆ ਜਾਵੇ ਤਾਂ ਬੱਦਲਵਾਈ ਪੰਜਾਬ ਦੇ ਉੱਪਰ ਛਾਈ ਹੋਈ ਹੈ। ਪਰ ਥੋੜ੍ਹੀ ਜਿਹੀ ਰਾਹਤ ਦੀ ਉਮੀਦ ਇਹ ਹੈ ਕਿ ਅੰਮ੍ਰਿਤਸਰ, ਤਰਨਤਾਰਨ ਤੋਂ ਲੈ ਕੇ ਜਿਹੜੇ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਇਹਨਾਂ ਦੇ ਵਿੱਚ ਮੌਸਮ ਸਾਫ਼ ਹੋ ਰਿਹਾ ਜੀ, ਜਿਸ ਦੇ ਸਿੱਟੇ ਵਜੋਂ ਬਹੁਤ ਹੱਦ ਤੱਕ ਇਹ ਜਿਹੜੀ ਇੱਕ ਚੰਗੀ ਗੱਲ ਹੈ ਕਿ ਇਹਨਾਂ ਇਲਾਕੇ ਵਿੱਚ ਮੌਸਮ ਸਾਫ਼ ਹੋਇਆ। ਪਰ ਰੋਪੜ ਤੋਂ ਲੈ ਕੇ ਆਪਾਂ ਗੱਲ ਕਰੀਏ ਤਾਂ ਅਗਰ ਪਠਾਨਕੋਟ, ਸੌਰੀ, ਰੋਪੜ ਤੋਂ ਗੱਲ ਕਰ ਲਈਏ ਆਪਾਂ, ਰੋਪੜ ਤੋਂ ਥੋੜ੍ਹਾ ਜਿਹਾ ਫਤਿਹਗੜ੍ਹ ਸਾਹਿਬ, ਪਟਿਆਲੇ ਵੱਲ ਦੇਖੀਏ ਤਾਂ ਬੱਦਲਵਾਈ, ਮੀਂਹ ਹਲੇ ਵੀ ਤਗੜੇ ਰੂਪ ਦੇ ਵਿੱਚ ਬਣੇ ਹੋਏ ਨੇ, ਜਿਹਦੇ ਸਿੱਟੇ ਵਜੋਂ ਇਹਨਾਂ ਇਲਾਕੇ ਵਿੱਚ ਲਗਾਤਾਰ ਮੀਂਹ ਦੇਖਿਆ ਜਾ ਰਿਹਾ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ? ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰ ਸਕਦੇ ਹੋ। ਹੜ੍ਹਾਂ ਦੇ ਹਾਲਾਤ ਅਗਰ ਬਣੇ ਹੋਏ ਨੇ ਤਾਂ ਵਾਹਿਗੁਰੂ ਲਿਖੋ ਜੀ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਕਰੋ। ਗੱਲ ਕਰੀ ਜਾਵੇ ਤਾਂ ਮੀਂਹ ਇਸੇ ਤਰੀਕੇ ਨਾਲ ਬਣੇ ਰਹਿਣਗੇ। ਥੋੜ੍ਹਾ ਜਿਹਾ ਅੱਠ ਵਜੇ ਤੱਕ ਉਮੀਦ ਹੈ ਜਿਹੜਾ ਇਹ ਸਿਸਟਮ ਸਾਫ਼ ਹੋਇਆ ਏਰੀਆ, ਇਹ ਥੋੜ੍ਹਾ ਜਿਹਾ ਹੋਰ ਇੱਧਰ ਨੂੰ ਵਧੇਗਾ, ਹੋਰ ਮਾੜੇ ਜਿਹੇ ਹਾਲਾਤ ਸਾਫ਼ ਹੋਣਗੇ। ਪਰ ਅਗਰ ਗੱਲ ਕਰੀਏ ਤਾਂ ਸਿਸਟਮ ਦੁਬਾਰਾ ਤੋਂ ਹਰਿਆਣੇ ਵੱਲੋਂ ਆ ਰਹੇ ਨੇ। ਇਹ ਵਾਲੇ ਸਿਸਟਮ ਅੱਠ ਵਜੇ ਤੋਂ ਬਾਅਦ ਤਕੜਾ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰੇਗਾ। ਪਟਿਆਲਾ, ਫਤਿਹਗੜ੍ਹ ਸਾਹਿਬ, ਰੋਪੜ ਤੋਂ ਇਹ ਮੇਨ ਤਿੰਨ ਜ਼ਿਲ੍ਹੇ ਨੇ ਜਿਨ੍ਹਾਂ ਵਿੱਚੋਂ ਐਂਟਰ ਕਰਨ ਦੀ ਉਮੀਦ ਹੈ। ਅੱਠ ਤੋਂ ਲੈ ਕੇ ਦਸ ਵਜੇ ਦੇ ਵਿਚਕਾਰ ਬਹੁਤ ਜ਼ਿਆਦਾ ਹਾਲਾਤ ਮੀਂਹ ਦੇ ਬਣਦੇ ਹੋਏ ਸਾਨੂੰ ਦਿਖਾਈ ਦੇਣਗੇ, ਜਿਹਦੇ ਸਿੱਟੇ ਵਜੋਂ ਬਹੁਤ ਹੱਦ ਤੱਕ ਆਪਾਂ ਕਹੀਏ ਤਾਂ ਰਾਤ ਨੂੰ ਭਾਰੀ ਮੀਂਹ ਦੀ ਉਮੀਦ ਕਰਦੇ ਹੋਏ ਅਸੀਂ ਦੇਖ ਸਕਦੇ ਹਾਂ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਲਗਾਤਾਰ ਮੀਂਹ ਹੋਣ ਦੇ ਕਾਰਨ ਜੋ ਦਰਿਆਵਾਂ ਦਾ ਜਲ ਸਤਰ ਹੈ ਉਹ ਵੱਧ ਚੁੱਕਿਆ ਜੀ। ਅਗਰ ਤੁਸੀਂ ਗੱਲ ਕਰੀਏ ਆਪਾਂ ਰਾਵੀ ਦੀ, ਬਿਆਸ ਦੀ, ਸਤਲੁਜ ਦੀ ਅਤੇ ਘੱਗਰ ਦੀ, ਤਾਂ ਇਹਨਾਂ ਸਾਰਿਆਂ ਦੇ ਵਿੱਚ ਲਗਾਤਾਰ ਇਸ ਇਲਾਕੇ ਵਿੱਚ ਮੀਂਹ ਹੋਣ ਦੇ ਕਾਰਨ ਜਲ ਸਤਰ ਵੱਧ ਰਿਹਾ ਜੀ। ਕੈਚਮੈਂਟ ਏਰੀਆ ਜਿਨ੍ਹਾਂ ਵੀ ਅਗਰ ਗੱਲ ਕਰੀਏ ਤਾਂ ਕੈਚਮੈਂਟ ਏਰੀਆ ਦੇ ਵਿੱਚ ਦੇਖਿਆ ਜਾਂਦਾ ਕਿ ਜਿਵੇਂ ਸਰਸਾ ਨਦੀ ਹੋ ਗਈ, ਉਹ ਸਤਲੁਜ 'ਚ ਪੈਂਦੀ ਆ ਕੇ, ਸਵਾਂ ਨਦੀ ਹੋ ਗਈ, ਉਹ ਵੀ ਸਤਲੁਜ ਦੇ ਵਿੱਚ ਪੈਂਦੀ ਹੈ, ਅਤੇ ਊਨੇ ਤੋਂ ਨਦੀ ਆ ਰਹੀ ਹੈ ਜੀ, ਉਹਦੇ ਵਿੱਚ ਪਾਣੀ ਲਗਾਤਾਰ ਆ ਰਿਹਾ, ਜਿਸ ਦੇ ਕਾਰਨ ਹੋਰ ਜ਼ਿਆਦਾ ਲੈਵਲ ਵੱਧ ਰਿਹਾ ਜੀ ਪਾਣੀ ਦਾ। ਲਾਈਵ ਤਸਵੀਰਾਂ ਦੇ ਵਿੱਚ ਮੈਂ ਅਗਰ ਤੁਹਾਨੂੰ ਦਿਖਾ ਸਕਾਂ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜੀ। ਇਹ ਜ਼ੂਮ ਕਰਕੇ ਮੈਂ ਅਗਰ ਦਿਖਾਵਾਂ ਤਾਂ ਬਹੁਤ ਬੁਰਾ ਹਾਲ ਹੈ ਜੀ ਇਸ ਸਮੇਂ ਸਤਲੁਜ ਦਾ, ਬਹੁਤ ਜ਼ਿਆਦਾ ਪਾਣੀ ਚੱਲ ਰਿਹਾ ਜੀ ਇੱਥੇ, ਤੇ ਲਗਾਤਾਰ ਲਾਈਵ ਦੇ ਵਿੱਚ ਤੁਸੀਂ ਦੇਖਿਆ ਸੀਗਾ ਜੀ। ਇਹ ਹਾਲਾਤ ਨੇ ਜਿਹੜੇ ਇਹ ਚੰਗੇ ਨਹੀਂ ਹਨ। ਰੱਬ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਥੋੜ੍ਹਾ ਜਿਹਾ ਰੱਬ ਸਮਾਂ ਦੇਵੇ ਪੰਜਾਬ ਨੂੰ ਇਸ ਮੌਕੇ ਤੋਂ ਉਭਰਨ ਦਾ। ਵਾਰ-ਵਾਰ ਕਮੈਂਟ ਕਰਦੇ ਹਾਂ ਜੀ, ਤੁਹਾਨੂੰ ਵਾਰ-ਵਾਰ ਕਹਿ ਰਹੇ ਹਾਂ ਜੀ, ਵਾਹਿਗੁਰੂ ਲਿਖੋ ਕਮੈਂਟ ਦੇ ਵਿੱਚ। ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਕਿਸੇ ਵੀ ਰੱਬ ਨੂੰ, ਕਿਸੇ ਵੀ ਪੀਰ ਨੂੰ ਮੰਨਦੇ ਹੋ, ਅਰਦਾਸ ਕਰੋ ਉਹਨਾਂ ਅੱਗੇ ਕਿ ਹਾਲਾਤ ਪੰਜਾਬ ਦੇ ਸੁਧਰਨ। ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ ਜੀ। ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਲਾਈਕ ਸਬਸਕ੍ਰਾਈਬ ਕਰ ਲਓ ਤਾਂ ਕਿ ਅਪਡੇਟ ਤੁਹਾਨੂੰ ਸਮੇਂ-ਸਮੇਂ ਤੇ ਮਿਲਦੀ ਰਹੇ। ਮਿਲਦੇ ਅਗਲੀ ਵੀਡੀਓ ਲੈ ਕੇ ਜਲਦ। ਧੰਨਵਾਦ ਜੀ।